ਇੱਕ ਮਾਲਵੇ ਦੀ ਇੱਕੋ ਇੱਕ ਯੂਨੀਵਰਸਿਟੀ ਹੈ ਜਿੱਥੋਂ ਤਕਰੀਬਨ 42 ਤੇ 45 ਦੀ ਐਮਐਲਏ ਮੰਤਰੀ ਇੱਥੋਂ ਪੜ੍ਹ ਚੁੱਕੇ ਨੇ, ਇੱਥੋਂ ਐਜੂਕੇਸ਼ਨ ਲੈ ਕੇ ਅੱਜ ਪੰਜਾਬ ਸਰਕਾਰ ਦੇ ਵਿੱਚ ਨਿੱਘ ਮਾਣ ਰਹੇ ਨੇ, ਕੋਈ ਮੰਤਰੀਸ਼ਿਪ ਦਾ, ਕੋਈ ਐਮਐਲਏਸ਼ਿਪ ਦਾ। ਇਹ ਤਾਂ
ਪਰ ਫਿਰ ਵੀ ਇਸ ਯੂਨੀਵਰਸਿਟੀ ਦੇ ਕਰਮਚਾਰੀਆਂ ਤੇ ਕੋਈ ਧਿਆਨ ਨਹੀਂ।
ਕੋਈ ਧਿਆਨ ਨਹੀਂ ਹੈ ਜੀ।
ਜੀ।
ਜੇ ਧਿਆਨ ਹੁੰਦਾ ਤਾਂ ਸਾਡੀ ਜਿਹੜੀ ਗ੍ਰਾਂਟ ਸੀ ਮੰਥਲੀ, ਉਹ ਰਿਲੀਜ਼ ਹੋ ਜਾਂਦੀ ਨਾ।
ਜੀ।
ਧਿਆਨ ਤਾਂ ਹੁਣ ਸਾਡੇ ਮੁਲਾਜ਼ਮ ਨੇ, ਜਿਹੜੇ ਤਕਰੀਬਨ 70% ਮੁਲਾਜ਼ਮ ਸਾਡੇ ਸੈਲਰੀ ਤੇ, ਤਕਰੀਬਨ ਸੈਲਰੀ ਤੇ ਨਿਰਭਰ ਨੇ, ਕਿਉਂਕਿ 30% ਅਸੀਂ ਕਹਿੰਦੇ ਕਿਸੇ ਕੋਲ ਜ਼ਮੀਨ ਹੋ ਸਕਦੀ ਹੈ, ਕਿਸੇ ਕੋਲ ਕੋਈ ਕਿੱਤਾ ਹੋ ਸਕਦਾ, ਕੋਈ ਪਸ਼ੂ ਪਾਲਣ ਹੋ ਸਕਦਾ ਜਾਂ ਕੋਈ ਦੁਕਾਨ ਹੋ ਸਕਦੀ ਹੈ, ਪਰ 70% ਮੁਲਾਜ਼ਮ ਸਾਡੇ ਸਿਰਫ ਤਨਖਾਹ ਤੇ ਨਿਰਭਰ ਨੇ।
ਜੀ। ਜੀ।
ਉਹ ਹੁਣ ਕੀ ਗੁਜ਼ਾਰਾ ਕਰਨ? ਤੁਹਾਨੂੰ ਪਤਾ ਦੋਜੀ ਹੈ, ਉਹ ਤਾਂ 10 ਤਰੀਕ ਨੂੰ ਕਹੂਗਾ ਮੈਨੂੰ ਪੇਮੈਂਟ ਦਿਓ।
ਬਿਜਲੀ ਦਾ ਬਿੱਲ ਆ ਤੇ ਕਿਸ਼ਤਾਂ ਭਰਨੀਆਂ ਨੇ।
ਬਿਜਲੀ ਦਾ ਬਿੱਲ ਹੈ ਜੀ, ਸਾਰਾ ਕੁਝ ਹੈ ਜੀ। ਤਕਰੀਬਨ 90% ਲੋਕਾਂ ਦੇ ਬੈਂਕ ਦੇ ਲੋਨ ਹੈ SBI ਦੇ।
ਜੀ।
ਹੁਣ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ, ਵਾਈਟ ਲੈ ਸਕਦੇ ਹੋ ਮੈਨੇਜਰ ਸਾਹਿਬ ਦੀ, ਉਹ ਹੋਲਡ ਲੱਗੇ ਪਏ ਨੇ ਖਾਤੇ। ਦੂਜੀ ਵੀ ਹੁਣ ਇੱਕ ਤਾਂ ਉਹਦੀ ਕਿਸ਼ਤ ਕੱਟੀ ਜਾਣੀ ਤੀ ਆ, ਹੁਣ 20 ਤਰੀਕ ਤੋਂ ਬਾਅਦ ਦੋ ਕਿਸ਼ਤਾਂ ਹੋ ਗਈਆਂ। ਹੁਣ ਸੈਲਰੀ ਚੋਂ ਕੀ ਬਚੂਗਾ ਮੁਲਾਜ਼ਮ ਨੂੰ ਜਿਹਦੇ ਦੋ ਕਿਸ਼ਤਾਂ ਕੱਟੀ ਗਈਆਂ? ਇਹ ਨਾਕਾਮੀ ਤਾਂ ਹੁਣ ਸਰਕਾਰ ਦੀ ਹੈ ਨਾ।
ਜੀ।
ਅਸੀਂ ਤਾਂ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ, ਅਸੀਂ ਇਹੀ ਕਰ ਸਕਦੇ ਹਾਂ। ਮੁਲਾਜ਼ਮ ਸਾਡੇ 9 ਤੋਂ 5 ਕੰਮ ਕਰ ਰਿਹਾ, ਹਰੇਕ ਮੁਲਾਜ਼ਮ, ਹਰੇਕ ਵਰਗ।